ਕੀ ਇਨਸਪੀਰੇਸ਼ਨ ਸੀ ਤੁਹਾਡੀ ਡਿਪਾਰਟਮੈਂਟ ਜੁਆਇਨ ਕਰਨ ਦੀ?
ਫਿਜ਼ੀਕਲ ਟੈਸਟ ਮੇਰੇ ਫਾਦਰ ਸਾਹਿਬ ਨਾਲ ਗਏ, ਫਿਜ਼ੀਕਲ ਕਲੀਅਰ ਹੋਇਆ, then written test ਹੋ ਗਿਆ ਤੇ ਨਵੰਬਰ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਦੋ ਹਜ਼ਾਰ ਗਿਆਰਾਂ 'ਚ ਹੀ। ਤੇ ਕਿਤੇ ਨਾ ਕਿਤੇ ਮੇਰੇ ਫਾਦਰ ਸਾਹਿਬ ਨੂੰ ਇਸ ਚੀਜ਼ ਦਾ ਚਾਅ ਸੀਗਾ ਕਿ ਮੇਰਾ ਬੇਟਾ ਜਿਹੜਾ ਆ ਉਹ ਪੁਲਿਸ ਦੇ ਵਿੱਚ ਭਰਤੀ ਹੋਵੇ। ਮੈਨੂੰ ਉੱਥੋਂ ਇਹ ਸਿੱਖਣ ਨੂੰ ਮਿਲਿਆ ਕਿ ਕਿੰਨਾ ਕਾਰਨਾਂ ਕਰਕੇ ਹਸਬੈਂਡ ਵਾਈਫ 'ਚ ਡਿਸਪਿਊਟ ਹੁੰਦਾ, ਕਿਉਂ ਲੜਕੀ 'ਚ ਕੀ ਪ੍ਰੋਬਲਮ ਆਉਂਦੀ ਹੈ, ਲੜਕੇ 'ਚ ਕੀ ਪ੍ਰੋਬਲਮ ਆਉਂਦੀ ਹੈ, ਕਿਉਂ ਉਹਨਾਂ ਦੀ ਆਪਸ 'ਚ ਬਣਦੀ ਨਹੀਂ ਹੈ।
ਮਾਨਯੋਗ ਡੀਜੀ ਸਾਹਿਬ ਵੱਲੋਂ ਤੁਹਾਨੂੰ ਪੰਜ ਡੀਜੀਪੀ ਡਿਸਕ ਔਰ ਦੋ ਲੱਖ ਦੇ ਕਰੀਬ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ।
ਉਸ ਤੋਂ ਬਾਅਦ ਅਸੀਂ ਆਊਟ ਆਫ ਡਿਸਟ੍ਰਿਕਟ we coffee cases ਦੇ ਵਿੱਚ ਕੰਮ ਕੀਤਾ, ਜਿਵੇਂ ਨੰਗਲ ਕੇਸ ਸੀਗਾ, ਨੰਗਲ ਦੇ ਵਿੱਚ ਮਰਡਰ ਹੋਇਆ ਸੀਗਾ, ਫਿਰ ਹਰੀਨੌ ਮਰਡਰ 'ਚ ਕੰਮ ਕੀਤਾ, ਫਿਰ ਅਸੀਂ ਖੰਨੇ ਦੇ ਵਿੱਚ ਇੱਕ ਚੋਰੀ ਹੋਈ ਸੀ ਮੰਦਿਰ ਦੇ ਵਿੱਚ, ਉਹਦੇ 'ਚ ਕੰਮ ਕੀਤਾ।
ਜੀ। ਜੈ ਹਿੰਦ। ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਬਟਾਲਾ ਪੁਲਿਸ ਵੱਲੋਂ ਸਾਡੇ Punjabpolice ਦੇ ਆਫਿਸਰਸ ਦੀਆਂ ਸਟਰਗਲਸ, ਚੈਲੰਜਸ ਅਤੇ ਵਰਦੀ ਦੇ ਪਿੱਛੇ ਦੇ ਉਸ ਇਨਸਾਨ ਦੀ ਸ਼ਖਸੀਅਤ ਨੂੰ ਆਪ ਸਭ ਨਾਲ ਰੂਬਰੂ ਕਰਾਉਣ ਵਾਸਤੇ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿਸ ਦਾ ਨਾਮ ਹੈ ਬਿਹਾਈਂਡ ਦ ਬੈਜ। ਅੱਜ ਇਸ ਪਹਿਲ ਦੇ ਤਹਿਤ ਸਾਡੇ ਨਾਲ ਮੌਜੂਦ ਨੇ ਇੰਸਪੈਕਟਰ ਸੁਖਰਾਜ ਸਿੰਘ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ma'am.
Sir, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਤੁਸੀਂ ਦੋ ਹਜ਼ਾਰ ਚੌਦਾਂ ਦੇ ਪ੍ਰੋਬੇਸ਼ਨਰ ਸਬ ਇੰਸਪੈਕਟਰ ਹੋ।
ਜੀ।
ਤੁਸੀਂ ਡਿਪਾਰਟਮੈਂਟ ਜੁਆਇਨ ਕੀਤਾ ਦੋ ਹਜ਼ਾਰ ਚੌਦਾਂ ਦੇ ਵਿੱਚ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ ਤੇ ਕੀ ਇਨਸਪੀਰੇਸ਼ਨ ਸੀ ਤੁਹਾਡੀ ਡਿਪਾਰਟਮੈਂਟ ਜੁਆਇਨ ਕਰਨ ਦੀ?
ਜੀ ਮੈਮ, ਸਭ ਤੋਂ ਪਹਿਲਾਂ ਮੈਂ ਸਿੰਪਲ ਮੈਂ ਬੀ ਏ ਕੀਤੀ ਹੋਈ ਹੈ, ਗ੍ਰੈਜੂਏਸ਼ਨ ਮੈਂ ਖਾਲਸਾ ਕਾਲਜ ਤੋਂ ਕੀਤੀ ਹੈ। Then ਮੈਂ ਬੀ ਐਡ ਕਰਨ ਤੋਂ ਬਾਅਦ ਮੈਂ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਐਮ ਏ ਪੋਲੀਟੀਕਲ ਸਾਇੰਸ, ਅਤੇ ਉਸ ਤੋਂ ਬਾਅਦ ਯੂ ਜੀ ਸੀ ਵਗੈਰਾ ਮੈਂ ਉੱਥੇ ਹੀ ਕਲੀਅਰ ਕਰ ਲਈ ਸੀ ਡਿਊਰਿੰਗ ਐਮ ਏ। ਅਤੇ ਇਨ ਦੀ ਮੀਨ ਟਾਈਮ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਟੈਸਟ ਆਇਆ ਸੀ, ਸਬ ਇੰਸਪੈਕਟਰ ਦੀਆਂ ਪੋਸਟਾਂ ਆਈਆਂ ਸੀ, ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਸੀਗੀਆਂ। ਐਟ that time ਮੇਰੇ ਫਾਦਰ ਸਾਹਿਬ ਮੈਨੂੰ ਆਪ ਨਾਲ ਲੈ ਕੇ ਗਏ ਵੀ ਜਦੋਂ ਇਹਦਾ ਫਿਜ਼ੀਕਲ ਟੈਸਟ ਹੋਇਆ, ਸਭ ਤੋਂ ਪਹਿਲਾਂ ਫਿਜ਼ੀਕਲ ਹੋਇਆ ਸੀਗਾ। ਫਿਜ਼ੀਕਲ ਟੈਸਟ ਮੇਰੇ ਫਾਦਰ ਸਾਹਿਬ ਨਾਲ ਗਏ, ਫਿਜ਼ੀਕਲ ਕਲੀਅਰ ਹੋਇਆ, then written test ਹੋ ਗਿਆ। ਰਿਟਨ ਟੈਸਟ ਦੇ ਵਿੱਚ ਚਲੋ ਅਜੇ ਮਾਰਕਸ ਨਹੀਂ ਸੀ ਉਹਨਾਂ ਨੇ ਡਿਸਕਲੋਜ਼ ਨਹੀਂ ਸੀ ਕੀਤੇ। ਅਤੇ ਨਵੰਬਰ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਦੋ ਹਜ਼ਾਰ ਗਿਆਰਾਂ 'ਚ ਹੀ। ਅਤੇ ਕਿਤੇ ਨਾ ਕਿਤੇ ਮੇਰੇ ਫਾਦਰ ਸਾਹਿਬ ਨੂੰ ਇਸ ਚੀਜ਼ ਦਾ ਚਾਅ ਸੀਗਾ ਕਿ ਮੇਰਾ ਬੇਟਾ ਜਿਹੜਾ ਆ ਉਹ ਪੁਲਿਸ ਦੇ ਵਿੱਚ ਭਰਤੀ ਹੋਵੇ। ਅਤੇ ਦੋ ਹਜ਼ਾਰ ਚੌਦਾਂ 'ਚ ਮੈਨੂੰ ਇਹ ਮੌਕਾ ਮਿਲਿਆ ਅਤੇ ਮੇਰੀ ਸਿਲੈਕਸ਼ਨ ਹੋ ਗਈ ਅਤੇ ਮੈਂ ਡਿਪਾਰਟਮੈਂਟ ਇਸ ਕਰਕੇ ਫਿਰ ਬਾਅਦ ਜੁਆਇਨ ਕਰ ਲਿਆ।
ਸਰ, ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਤੁਹਾਡੇ ਵਾਸਤੇ ਬਹੁਤ ਹੀ ਮੈਮੋਰੇਬਲ ਇਅਰਸ ਰਹੇ ਨੇ ਪ੍ਰੋਫੈਸ਼ਨਲੀ, ਕਿਉਂਕਿ ਤੁਸੀਂ ਇਸ ਟਾਈਮ ਦੇ ਦੌਰਾਨ ਟੈਕਨੀਕਲ ਇਨਵੈਸਟੀਗੇਸ਼ਨ ਦੇ ਨਾਲ ਕਰੀਬ ਬਾਈ ਹੀਨੀਅਸ ਕ੍ਰਾਈਮ ਦੇ ਕੇਸਿਸ ਨੂੰ ਸੋਲਵ ਕੀਤਾ, ਜਿਸ ਤੇ ਮਾਨਯੋਗ ਡੀਜੀ ਸਾਹਿਬ ਵੱਲੋਂ ਤੁਹਾਨੂੰ ਪੰਜ ਡੀਜੀਪੀ ਡਿਸਕ ਔਰ ਦੋ ਲੱਖ ਦੇ ਕਰੀਬ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ।
ਸਰ, ਇਹ ਟੈਕਨੀਕਲ ਇਨਵੈਸਟੀਗੇਸ਼ਨ ਤੁਸੀਂ ਕਿੱਥੋਂ ਸਿੱਖੀ ਐਂਡ ਇਹਦੇ ਪਿੱਛੇ ਕੀ ਇਨਸਪੀਰੇਸ਼ਨ ਸੀ? ਕਿੱਦਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਹੈਂਡਲ ਕੀਤਾ?
ਮੈਮ, ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਸਪੈਸ਼ਲੀ ਦੋ ਆਫੀਸਰਸ ਜਿਹੜੇ ਕਿ ਬਟਾਲਾ ਦੇ ਐਸਐਸਪੀ ਹੈਗੇ ਆ, ਮੈਂ ਉਹਨਾਂ ਦੇ ਅੰਡਰ ਕੰਮ ਕੀਤਾ। ਜਿਵੇਂ ਪਹਿਲਾਂ ਮੈਮ ਅਸ਼ਵਨੀ ਕੁਟਿਆਲ ਆਈਪੀਐਸ ਸੀਗੇ ਤੇ ਕਰੰਟ ਆਫੀਸਰ ਜਿਹੜੇ ਹੈਗੇ ਐਸਐਸਪੀ ਬਟਾਲਾ ਮਾਨਯੋਗ ਅ, ਸੁਹੇਲ ਮੀਰ ਸਰ, ਮੈਂ ਉਹਨਾਂ ਦੇ ਅੰਡਰ ਕੰਮ ਕੀਤਾ।
ਜੀ।
ਇਹ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਦਾ ਸਫ਼ਰ ਆ, ਮੈਂ ਮੰਨਦਾ ਮੈਂ ਦੋ ਹਜ਼ਾਰ ਬਾਈ ਤੋਂ ਸਟਾਰਟ ਹੋਇਆ, ਜਦੋਂ ਮੈਂ ਸੀਆਈਏ ਇੰਚਾਰਜ ਲੱਗਾ ਸੀ ਲੁਧਿਆਣੇ। ਉੱਥੇ ਸੀਆਈਏ ਦੇ ਵਿੱਚ ਪੰਜ ਛੇ ਜਿਹੜੇ ਕਰਮਚਾਰੀ ਸੀਗੇ, ਉਹ ਸੀਸੀਟੀਵੀ ਦੇ ਥਰੂ ਕੇਸਿਸ ਨੂੰ ਟਰੇਸ ਕਰਦੇ ਸੀਗੇ, ਉਹਨੂੰ ਫੋਲੋ ਕਰਕੇ, ਤੇ ਮੈਂ ਦੇਖਿਆ ਕਿ ਉਹਨਾਂ ਦੀ ਸਟੀਕਤਾ, ਉਹਨਾਂ ਦੀ ਜੋ ਹੈਗਾ ਕਿ ਐਕੂਰੇਸੀ ਬਹੁਤ ਜ਼ਿਆਦਾ ਸੀਗੀ, ਤੇ ਉਸ ਚੀਜ਼ ਤੋਂ ਮੈਂ ਸਿੱਖਿਆ ਕਿ ਇਹ ਇੱਕ ਬਹੁਤ ਵਧੀਆ ਮੈਥਡ ਆ ਜਿਹਦੇ ਨਾਲ ਅਸੀਂ ਕੇਸਿਸ ਨੂੰ ਸੋਲਵ ਕਰ ਸਕਦੇ ਹਾਂ।
ਜੀ। ਬਿਲਕੁਲ।
ਤੇ ਗ੍ਰੈਜੂਅਲੀ ਜਦੋਂ ਮੈਂ ਬਟਾਲੇ ਆਇਆ, ਇਨੀਸ਼ੀਅਲੀ ਮੈਨੂੰ ਐਸਐਚਓ ਕਾਦੀਆਂ ਲਾਇਆ ਗਿਆ ਮੈਂ ਦੋ ਹਜ਼ਾਰ ਬਾਈ ਦੇ ਵਿੱਚ। ਉਸ ਦਾ ਸਮੇਂ ਦੌਰਾਨ ਮੈਂ ਇਹ ਚੀਜ਼ ਫੀਲ ਫੀਲ ਕੀਤੀ ਕਿ ਜਿੰਨਾ ਵੀ ਆਪਾਂ ਛੋਟੇ ਛੋਟੇ ਕੇਸਿਸ ਮੈਂ ਪਹਿਲਾਂ ਟਰੇਸ ਕਰਨੇ ਸ਼ੁਰੂ ਕੀਤੇ, ਚੋਰੀਆਂ ਹੋ ਗਈਆਂ ਜਾਂ ਬੀਇੰਗ ਐਸਐਚਓ ਜਿਹੜੇ ਮੇਰੇ ਚੈਲੰਜਸ ਸੀਗੇ, ਖੋਹਾਂ ਹੋ ਗਈਆਂ। ਫਿਰ ਸਾਡੇ ਡੀਐਸਪੀ ਸੀ ਸਰਦਾਰ ਗੁਰਿੰਦਰਬੀਰ ਸਰ, ਉਹਨਾਂ ਨੇ ਜਿਹੜੇ ਲੋਕਲ ਸ਼੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ ਦੇ ਵਿੱਚ ਜੇ ਕੋਈ ਮਰਡਰ ਹੋਣਾ, ਮੈਨੂੰ ਬੁਲਾ ਲੈਣਾ ਮੇਰੀ ਟੀਮ ਦੇ ਨਾਲ, ਅਸੀਂ ਉਹਨਾਂ 'ਚ ਵਰਕ ਕਰਨਾ ਸ਼ੁਰੂ ਕਰਤਾ। ਫਿਰ ਗ੍ਰੈਜੂਅਲੀ ਮੈਨੂੰ ਫਸਟ ਚਾਂਸ ਮਿਲਿਆ ਡਿਸਟ੍ਰਿਕਟ ਲੈਵਲ ਤੇ ਕੰਮ ਕਰਨ ਦਾ। ਸਿਟੀ ਥਾਣੇ ਦੇ ਵਿੱਚ ਇੱਕ ਅਟੈਂਪਟ ਟੂ ਮਰਡਰ the case ਹੋਇਆ, ਰਜੀਵ ਮਹਾਜਨ ਜੀ ਦੇ ਉੱਤੇ ਹਮਲਾ ਹੋਇਆ ਜੂਨ ਦੋ ਹਜ਼ਾਰ ਤੇਈ ਦੇ ਵਿੱਚ।
ਜੀ।
ਉਹਦੇ 'ਚ ਮੈਂ ਵਰਕ ਕੀਤਾ ਤੇ ਐਸਐਸਪੀ ਸਾਹਿਬ ਦੇ ਅੰਡਰ ਕੰਮ ਕਰਕੇ ਹੋਰ ਮੁਹਾਰਤ ਹਾਸਲ ਕੀਤੀ। Then ਉਸ ਤੋਂ ਬਾਅਦ ਅਸੀਂ ਆਊਟ ਆਫ ਡਿਸਟ੍ਰਿਕਟ we coffee cases ਦੇ ਵਿੱਚ ਕੰਮ ਕੀਤਾ, ਜਿਵੇਂ ਅ, ਅ, ਨੰਗਲ ਕੇਸ ਸੀਗਾ, ਨੰਗਲ ਦੇ ਵਿੱਚ ਮਰਡਰ ਹੋਇਆ ਸੀਗਾ।
ਜੀ।
ਫਿਰ ਹਰੀਨੌ ਮਰਡਰ 'ਚ ਕੰਮ ਕੀਤਾ। ਫਿਰ ਅਸੀਂ ਖੰਨੇ ਦੇ ਵਿੱਚ ਇੱਕ ਚੋਰੀ ਹੋਈ ਸੀ ਮੰਦਿਰ ਦੇ ਵਿੱਚ, ਉਹਦੇ 'ਚ ਕੰਮ ਕੀਤਾ। ਤੇ ਗ੍ਰੈਜੂਅਲੀ ਹੁਣ ਜਿੰਨੇ ਵੀ ਰੀਸੈਂਟ ਜਿਹੜੇ ਟ੍ਰੈਂਡਸ ਹੈਗੇ ਆ, ਜਿਵੇਂ ਸੁਹੇਲ ਸਰ ਦੇ ਅੰਡਰ ਜਿਹੜੇ ਆ ਰੀਸੈਂਟ ਜਿੰਨੇ ਵੀ ਹਾਈ ਪ੍ਰੋਫਾਈਲ ਕੇਸਿਸ ਹੈਗੇ ਆ, ਸਾਰਿਆਂ ਦੇ ਵਿੱਚ ਅਸੀਂ ਵਰਕ ਕੀਤਾ।
ਜੀ।
ਤੇ ਗ੍ਰੈਜੂਅਲੀ ਹੌਲੀ ਹੌਲੀ ਐਕਸਪੀਰੀਅੰਸ ਦੇ ਨਾਲ ਪਰਫੈਕਸ਼ਨਿਸ ਆਈ ਗਈ।
ਸਰ, ਇਹ ਜਿਹੜੀ ਟੈਕਨੀਕਲ ਇਨਵੈਸਟੀਗੇਸ਼ਨ ਤੁਸੀਂ ਸਿੱਖੀ ਹੈ, ਇਹਦੇ ਵਿੱਚ ਜੋ ਤੁਸੀਂ ਮਾਹਰਤਾ ਹਾਸਲ ਕੀਤੀ ਹੈ, ਤੁਸੀਂ ਇਹ ਫਰਦਰ ਕਿਸੇ ਸਾਡੇ ਯੰਗ ਆਫੀਸਰਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਜਾਂ ਕਿਸੇ ਨੂੰ ਟ੍ਰੇਨ ਕੀਤਾ ਇਹਦੇ ਰਿਗਾਰਡਿੰਗ, ਉਹਦੇ ਬਾਰੇ ਕੀ ਦੱਸਣਾ ਚਾਹੋਗੇ?
ਮੈਮ, ਫਸਟਲੀ ਤੇ ਇਹ ਜਿੰਨੀ ਵੀ ਟੈਕਨੀਕਲ ਇਨਵੈਸਟੀਗੇਸ਼ਨ ਮੈਂ ਪਿਛਲੇ ਤਕਰੀਬਨ ਦੋ ਢਾਈ ਸਾਲ ਤੋਂ ਕਰ ਰਿਹਾ, ਮੈਂ ਜਿਹੜੇ ਫਸਟਲੀ ਤੇ ਜਿਹੜੇ ਮੇਰੇ ਨਾਲ ਮੁੰਡੇ ਵਰਕ ਕਰਦੇ ਸੀਗੇ, ਜਿੰਨੇ ਵੀ ਰੀਡਰ ਹੋ ਗਿਆ, ਗਨਮੈਨ ਸੀਗੇ, ਮੈਂ ਸਾਰਿਆਂ ਨੂੰ ਇਹਨਾਂ ਦੇ ਲਈ ਟ੍ਰੇਨਿੰਗ ਹੌਲੀ ਹੌਲੀ ਉਹਨਾਂ ਨੂੰ, ਉਹਨਾਂ ਦੀ ਵੀ ਹੌਲੀ ਹੌਲੀ ਮਹਾਰਤ ਹਾਸਲ ਹੋ ਗਈ ਉਹਨਾਂ ਨੂੰ ਵੀ, ਤੇ ਗ੍ਰੈਜੂਅਲੀ ਇੱਕ ਟੀਮ ਦਸ ਬਾਰਾਂ ਜਣਿਆਂ ਦੀ ਬਣ ਗਈ, ਜਿਹਦੇ ਨਾਲ ਕਿ ਸਾਨੂੰ ਈਜ਼ੀ ਹੋ ਗਿਆ ਕੇਸਿਸ ਨੂੰ ਟਰੇਸ ਕਰਨਾ, ਫੋਲੋ ਕਰਨਾ। ਫਿਰ ਫਰਦਰ ਮੈਨੂੰ ਅ, ਮੈਂ ਬੜੇ ਮਾਣ ਨਾਲ ਕਹਿੰਦਾ ਕਿ ਮੈਨੂੰ ਉੱਥੇ ਪੀਪੀਏ ਫਿਲੌਰ ਵਿਖੇ, Punjabpolice ਅਕੈਡਮੀ ਫਿਲੌਰ ਦੇ ਵਿਖੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਤਿੰਨ ਵਾਰ ਗਿਆ, ਤੇ ਦੋ ਵਾਰ ਤੇ ਅਲੱਗ-ਅਲੱਗ ਡਿਸਟ੍ਰਿਕਟਸ ਚੋਂ ਉਹਨਾਂ ਨੇ ਪਾਰਟਿਸਪੈਂਟਸ ਬੁਲਾਏ ਸੀ, ਉਹਨਾਂ ਨੂੰ ਮੈਂ ਲੈਕਚਰ ਕੀਤਾ ਤੇ ਪ੍ਰੋਪਰ ਇੱਕ ਅ, ਉਹਨਾਂ ਨੂੰ ਸਮਝਾਇਆ ਕਿ ਕਿ ਕਿਸ ਤਰੀਕੇ ਨਾਲ ਕੇਸਿਸ ਨੂੰ ਟਰੇਸ ਕਰਦੇ ਆ।
ਜੀ।
Then ਫਿਰ ਇੱਕ ਆਈ ਪੀ ਐਸ ਦਾ ਆਈ ਪੀ ਐਸ ਬੈਚ ਸੀਗਾ, ਉੱਥੇ ਟ੍ਰੇਨਿੰਗ ਹੋ ਰਹੀ ਸੀ, ਜਿਹੜੇ ਕਿ ਅੰਡਰ ਟ੍ਰੇਨਿੰਗ ਸੀਗੇ, ਉਹਨਾਂ ਨਾਲ ਵੀ ਮੇਰੀ ਇੰਟਰੈਕਸ਼ਨ ਕਰਾਈ ਗਈ ਤੇ ਇੱਕ ਲੈਕਚਰ ਮੈਂ ਉਹਨਾਂ ਨੂੰ ਵੀ ਦਿੱਤਾ। ਤੇ ਮੇਰੀ ਜਿੱਥੇ ਵੀ ਜਦੋਂ ਵੀ ਮੈਨੂੰ ਬੁਲਾਉਂਦੇ ਆ, ਮੈਂ ਡੈਫੀਨੇਟਲੀ ਉੱਥੇ ਪਹੁੰਚ ਕੇ ਤੇ ਟ੍ਰੇਨਿੰਗ ਇੰਪਾਰਟ ਕਰਦਾ।
ਸਰ, ਟ੍ਰੇਨਿੰਗ ਟਾਈਮ ਸਾਡੇ ਸਾਰਿਆਂ ਵਾਸਤੇ ਬਹੁਤ ਮੈਮੋਰੇਬਲ ਹੁੰਦਾ ਹੈ, ਬਹੁਤ ਵਧੀਆ ਯਾਦਾਂ ਹੁੰਦੀਆਂ ਸਾਡੀਆਂ ਸਾਰਿਆਂ ਦੀਆਂ। ਟ੍ਰੇਨਿੰਗ ਦੇ ਕੁਝ ਕਿੱਸੇ ਤੁਸੀਂ, ਕੋਈ ਇਦਾਂ ਦਾ ਐਕਸਪੀਰੀਅੰਸ ਜੋ ਤੁਹਾਨੂੰ ਬਹੁਤ ਦਿਲ ਦੇ ਕਰੀਬ ਹੋਵੇ ਤੁਹਾਡੇ, ਕੋਈ ਸ਼ੇਅਰ ਕਰਨਾ ਚਾਹੋਗੇ ਤੁਸੀਂ?
ਜੀ, ਟ੍ਰੇਨਿੰਗ ਸਾਡੀ ਲਾਈਫ ਦਾ ਨਾ ਬੜਾ ਇੰਪੋਰਟੈਂਟ ਪਾਰਟ ਹੁੰਦਾ, ਸਪੈਸ਼ਲੀ ਪੁਲਿਸ ਡਿਪਾਰਟਮੈਂਟ ਦੇ ਵਿੱਚ। ਜਦੋਂ ਮੈਂ ਦੋ ਹਜ਼ਾਰ ਚੌਦਾਂ ਜੁਆਇਨ ਕੀਤਾ ਸੀਗਾ ਤੇ ਜਿਸ ਦਿਨ ਮੈਂ ਜੁਆਇਨ ਕੀਤਾ, ਨੈਕਸਟ ਡੇ ਮੈਨੂੰ ਪੀਪੀਐਫ ਫਿਲੌਰ ਭੇਜ ਦਿੱਤਾ ਗਿਆ। ਤੇ ਇੱਕ ਨਾਰਮਲ ਇੱਕ ਸਟੂਡੈਂਟ ਲਾਈਫ ਚੋਂ ਨਿਕਲ ਕੇ, ਕਿਉਂਕਿ ਮੈਂ ਜਸਟ ਛੇ ਮਹੀਨੇ ਪਹਿਲਾਂ ਯੂਨੀਵਰਸਿਟੀ ਛੱਡੀ ਸੀ, ਤੇ ਇੱਕਦਮ ਤੁਸੀਂ ਅਕੈਡਮੀ 'ਚ ਆ ਗਏ, ਪਰ ਉੱਥੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਤੁਹਾਡੀ ਲਾਈਫ 'ਚ ਡਿਸਿਪਲਨ ਆਉਂਦਾ, ਠਹਿਰਾਓ ਆਉਂਦਾ।
ਜੀ,
ਤੁਸੀਂ ਜਿਵੇਂ ਮੈਂ ਕਦੀ ਮੈਂ ਹੋਸਟਲ 'ਚ ਨਹੀਂ ਸੀ ਰਿਹਾ, ਕਿਉਂਕਿ ਮੇਰੇ ਘਰ ਤੋਂ ਯੂਨੀਵਰਸਿਟੀ ਸਿਰਫ ਬਾਰਾਂ ਤੇਰਾਂ ਕਿਲੋਮੀਟਰ ਦੂਰ ਸੀ, ਘਰ ਹੀ ਆਉਣਾ, ਤੇ ਉਹ ਉੱਥੇ ਰਹਿ ਕੇ ਦੂਜਿਆਂ ਦੇ ਨਾਲ ਕਿਵੇਂ ਸ਼ੇਅਰਿੰਗ ਦੇ ਨਾਲ ਰਹਿਣਾ ਆ, ਕਿਵੇਂ ਕਰਨਾ ਆ, ਫਿਰ ਉੱਥੇ ਸਾਨੂੰ ਪਬਲਿਕ ਨੂੰ ਕਿਵੇਂ ਡੀਲ ਕਰਨਾ, ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ।
ਬਿਲਕੁਲ ਜੀ।
ਸਪੈਸ਼ਲੀ ਜਦੋਂ ਫਿਰ ਉਸ ਤੋਂ ਬਾਅਦ ਫਿਲੌਰ ਤੋਂ ਬਾਅਦ ਅਸੀਂ ਪ੍ਰੈਕਟੀਕਲ ਟ੍ਰੇਨਿੰਗ 'ਚ ਆਉਂਦੇ ਹਾਂ। ਮੈਂ ਮੇਰੀ ਜ਼ਿਆਦਾ ਟ੍ਰੇਨਿੰਗ ਜਿਹੜੀ ਆ ਸਿਟੀ ਥਾਣੇ 'ਚ ਹੋਈ ਆ ਬਟਾਲੇ, ਤੇ ਐਸ ਐਚ ਓ ਸਾਹਿਬ ਸੀਗੇ ਸਰਦਾਰ ਗੁਰਪਿੰਦਰ ਸਿੰਘ, ਹੁਣ ਰਿਟਾਇਰ ਹੋ ਗਏ ਆ, ਉਹ ਮੇਰੇ ਉਸਤਾਦ ਸੀਗੇ, ਉਹਨਾਂ ਕੋਲ ਮੈਂ ਕਾਫੀ ਕੁਝ ਸਿੱਖਿਆ। ਫਿਰ ਦੋ ਆਈਓ ਸੀਗੇ, ਸਰਦਾਰ ਸਰਵਣ ਸਿੰਘ ਸੀਗੇ, ਉਹ ਇਸ ਦੁਨੀਆ 'ਚ ਨਹੀਂ ਰਹੇ ਹੁਣ, ਤੇ ਸਰਦਾਰ ਮਹਿੰਦਰਪਾਲ ਜੀ।
ਜੀ,
ਤੇ ਮੈਨੂੰ ਯਾਦ ਹੈ ਇੱਕ ਕਿੱਸਾ ਕਿ ਮਹਿੰਦਰਪਾਲ ਜੀ ਡਿਊਟੀ ਆਫੀਸਰ ਸੀਗੇ ਤੇ ਮੈਂ ਅੱਠ ਸਾਢੇ ਅੱਠ ਦਾ ਟਾਈਮ ਹੋਊਗਾ ਰਾਤ ਦਾ, ਤੇ ਮੈਂ ਉਹਨਾਂ ਦੇ ਕੋਲ ਹਾਜ਼ਰ ਸੀਗਾ ਤੇ ਮੈਂ ਅੰਡਰ ਟ੍ਰੇਨਿੰਗ ਸੀ ਉਦੋਂ।
ਜੀ।
ਤੇ ਇੱਕ ਮੈਸੇਜ ਆਇਆ ਕਿ ਕਿਸੇ ਮੈਂਟਲੀ ਅਨਸੇਨ ਬੰਦਾ ਹੈ, ਉਹ ਮਤਲਬ ਮੈਂਟਲੀ ਫਿਟ ਨਹੀਂ ਹੈਗਾ, ਉਹਨੇ ਫਾਹਾ ਲੈ ਲਿਆ।
ਓਕੇ।
ਤੇ ਅਸੀਂ ਉੱਥੇ ਮੌਕੇ 'ਤੇ ਗਏ। ਜਦੋਂ ਅਸੀਂ ਉੱਥੇ ਗਏ ਤੇ ਅਸੀਂ ਦੇਖਿਆ ਕਿ ਉਹਦੀ ਫੈਮਿਲੀ 'ਚੋਂ ਕੋਈ ਵੀ ਬੰਦਾ ਸਾਡੀ ਮਦਦ ਕਰਨ ਲਈ ਤਿਆਰ ਨਹੀਂ ਸੀ, ਬੋਡੀ ਛੱਤ ਨਾਲ ਲਟਕ ਰਹੀ ਸੀ ਪੱਖੇ ਦੇ ਨਾਲ। ਤੇ ਅਸੀਂ ਆਪ ਹੀ ਖੁਦ ਉਹਨੂੰ ਲਾਹ ਕੇ ਤੇ ਉਹਦਾ ਪ੍ਰੋਪਰ ਜਿਹੜੀ ਕਾਰਵਾਈ ਬਣਦੀ ਸੀ ਸਾਰੀ ਆਪਾਂ ਕੀਤੀ। ਮਤਲਬ ਇਨੀਸ਼ੀਅਲੀ ਜਦੋਂ ਆਪਾਂ ਨਾਰਮਲੀ ਡਿਪਾਰਟਮੈਂਟ 'ਚ ਆਉਣ ਤੋਂ ਪਹਿਲਾਂ ਸਾਨੂੰ ਕਦੀ ਵੀ ਫੈਮਿਲੀ ਦੇ ਨਾਲ ਅਸੀਂ ਸੰਸਕਾਰ 'ਤੇ ਵੀ ਨਹੀਂ ਕਦੀ ਗਏ, ਬਟ ਇੱਥੇ ਆ ਕੇ ਸਾਨੂੰ ਸਾਰੇ ਵਰਕ ਹੌਲੀ ਹੌਲੀ ਆਟੋਮੈਟਿਕਲੀ ਤੁਹਾਨੂੰ ਸਿੱਖ ਜਾਂਦੇ ਆ।
ਜੀ। ਸਰ, ਤੁਹਾਨੂੰ ਆਲਮੋਸਟ ਦਸ ਸਾਲ ਹੋ ਗਏ ਨੇ ਡਿਪਾਰਟਮੈਂਟ ਦੇ ਵਿੱਚ। ਇਹ ਦਸ ਸਾਲ ਦੀ ਜਰਨੀ ਤੁਹਾਡੀ ਕਿਵੇਂ ਦੀ ਰਹੀ? ਕੁਛ ਵੀ ਇੱਦਾਂ ਦੀ ਲਰਨਿੰਗ ਜੋ ਤੁਸੀਂ ਪੁਲਿਸ ਡਿਪਾਰਟਮੈਂਟ ਤੋਂ ਸਿੱਖੀ ਹੋਵੇ ਔਰ ਉਸਨੇ ਤੁਹਾਡੀ ਪਰਸਨਲ ਲਾਈਫ ਨੂੰ ਵੀ ਇੰਪੈਕਟ ਕੀਤਾ ਹੋਵੇ, ਜੇ ਤੁਸੀਂ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ।
ਮੈਮ, ਮੈਂ ਦੋ ਹਜ਼ਾਰ ਚੌਦਾਂ ਜੁਆਇਨ ਕਰਕੇ ਤੇ ਟ੍ਰੇਨਿੰਗਸ ਵਗੈਰਾ ਕੰਪਲੀਟ ਹੋਣ ਤੋਂ ਬਾਅਦ ਮੈਂ ਸਤਾਰਾਂ 'ਚ ਪਹਿਲੀ ਵਾਰੀ ਐਸ ਐਚ ਓ ਲੱਗਾ ਸੀ ਕੋਟਲੀ ਸੂਰਤ ਮੱਲੀ ਥਾਣੇ ਦੇ ਵਿੱਚ।
ਜੀ।
Then ਉਸ ਤੋਂ ਬਾਅਦ ਕੰਟੀਨਿਊਸਲੀ ਕਿਤੇ ਨਾ ਕਿਤੇ ਐਸ ਐਚ ਓ ਮੈਂ ਲੱਗੀ ਗਿਆ। ਦੋ ਹਜ਼ਾਰ ਵੀਹ 'ਚ ਮੇਰੀ ਮੈਰਿਜ ਹੋਈ ਤੇ ਇਨ ਦੀ ਮੀਨ ਟਾਈਮ ਮੈਂ ਜਦੋਂ ਐਸਐਚਓ, ਬੀਇੰਗ ਐਸਐਚਓ, ਆਪਾਂ ਦਰਖਾਸਤਾਂ ਡੀਲ ਕਰਦੇ ਹਾਂ ਤੇ ਮੋਸਟਲੀ ਮੈਂ ਦੇਖਦਾ ਕਿ ਥਾਣਿਆਂ 'ਚ ਕੋਈ ਚਾਲੀ ਤੋਂ ਪੰਜਾਹ ਪਰਸੈਂਟ ਦਰਖਾਸਤਾਂ ਉਹ ਆ ਜਿਹੜੀਆਂ ਕਿ ਹਸਬੈਂਡ ਵਾਈਫ ਦੇ ਡਿਸਪਿਊਟਸ ਹੈਗੇ ਆ।
ਬਿਲਕੁਲ।
ਤੇ ਮੈਨੂੰ ਉੱਥੋਂ ਇਹ ਸਿੱਖਣ ਨੂੰ ਮਿਲਿਆ ਕਿ ਕਿੰਨਾ ਕਾਰਨਾਂ ਕਰਕੇ ਹਸਬੈਂਡ ਵਾਈਫ 'ਚ ਡਿਸਪਿਊਟ ਹੁੰਦਾ, ਕਿਉਂ ਲੜਕੀ 'ਚ ਕੀ ਪ੍ਰੋਬਲਮ ਆਉਂਦੀ ਹੈ, ਲੜਕੇ 'ਚ ਕੀ ਪ੍ਰੋਬਲਮ ਆਉਂਦੀ ਹੈ, ਕਿਉਂ ਉਹਨਾਂ ਦੀ ਆਪਸ 'ਚ ਬਣਦੀ ਨਹੀਂ ਹੈ। ਉਹ ਚੀਜ਼ਾਂ ਮੈਂ ਬਾਅਦ 'ਚ ਆਪਣੀ ਫੈਮਿਲੀ ਲਾਈਫ 'ਚ ਵੀ, ਬਾਅਦ 'ਚ ਜਦੋਂ ਮੇਰੀ ਗ੍ਰਸਤੀ ਜੀਵਨ ਸ਼ੁਰੂ ਹੋਇਆ ਦੋ ਹਜ਼ਾਰ ਵੀਹ ਦੇ ਵਿੱਚ, ਤੇ ਉਹਨਾਂ 'ਚ ਮੈਂ ਫੀਲ ਕੀਤੀਆਂ ਤੇ ਉਹਨੂੰ ਮੈਂ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਹੈਂਡਲ ਕਰਨਾ, ਉਹ ਮੈਂ ਡਿਪਾਰਟਮੈਂਟ 'ਚ ਆਉਣ ਦੇ ਨਾਲ ਹੀ ਪਤਾ ਲੱਗਾ।
ਸਰ, ਇੱਥੇ ਤੁਸੀਂ ਹਸਬੈਂਡ ਵਾਈਫ ਦੀ ਗੱਲ ਕੀਤੀ ਹੈ। ਸਾਡਾ ਜਿਹੜਾ ਪੁਲਿਸ ਦਾ ਕੰਮ ਹੈ, ਪੁਲਿਸ ਦੀ ਜੌਬ ਬਹੁਤ ਹੀ ਹੈਕਟਿਕ ਹੈ, ਬਹੁਤ ਬਿਜ਼ੀ ਸਕੇਡਿਊਲ ਰਹਿੰਦਾ, ਸਾਡੇ ਕੋਲ ਫੈਮਿਲੀ ਵਾਸਤੇ ਟਾਈਮ ਨਹੀਂ ਹੁੰਦਾ, ਡਿਪਾਰਟਮੈਂਟ ਦਾ ਹੀ ਇੰਨਾ ਕੰਮ ਹੁੰਦਾ। ਕਿੱਦਾਂ ਤੁਸੀਂ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਨੂੰ ਮੈਨੇਜ ਕਰਦੇ ਹੋ?
ਮੈਮ, ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਦੀ ਮੈਨੇਜਮੈਂਟ ਬਹੁਤ ਜ਼ਰੂਰੀ ਆ, ਕਿਉਂਕਿ ਦੋਨੋਂ ਹੀ ਚੀਜ਼ਾਂ ਇੰਪੋਰਟੈਂਟ ਆ ਸਾਡੇ ਲਈ। ਡਿਪਾਰਟਮੈਂਟ ਵੀ ਬਹੁਤ ਇੰਪੋਰਟੈਂਟ ਆ ਤੇ ਫੈਮਿਲੀ ਵੀ ਇੰਪੋਰਟੈਂਟ ਆ।
ਜੀ।
ਤੇ ਮੈਂ ਯੂਜੂਅਲੀ ਮੈਂ ਇਹ ਗੱਲ ਮੰਨਦਾ ਕਿ ਤੁਹਾਡੀ ਮੈਨੇਜਮੈਂਟ ਵਧੀਆ ਤਾਂ ਹੋਊਗੀ ਕਿ ਜੇ ਤੁਹਾਡਾ ਲਾਈਫ ਪਾਰਟਨਰ ਜਿਹੜਾ ਉਹ ਤੁਹਾਡੇ ਲਈ ਸਪੋਰਟਿਵ ਹੋਵੇ, ਉਹ ਜਾਣਕਾਰੀ ਰੱਖਦਾ ਹੋਵੇ ਕਿ ਪੁਲਿਸ ਦੀ ਜੌਬਸ ਇਸ ਤਰੀਕੇ ਦੀ ਆ, ਬੀਇੰਗ ਐਸ ਐਚ ਓ ਤੁਹਾਡੇ ਕੀ ਚੈਲੰਜਸ ਆ, ਤੁਸੀਂ ਹਨੇਰੇ ਆਉਣਾ, ਤੁਸੀਂ ਹੋ ਸਕਦਾ ਰਾਤ ਨਹੀਂ ਵੀ ਆਉਣਾ। ਮੈਨੂੰ I am blessed ਕਿ ਮੈਨੂੰ ਮੇਰੀ ਵਾਈਫ ਤੇ ਮੇਰੇ ਸਹੁਰਾ ਸਾਹਿਬ ਜਿਹੜੇ ਸੀਗੇ ਉਹ ਡਿਪਾਰਟਮੈਂਟ ਦੇ ਵਿੱਚ ਸੀਗੇ, ਤੇ ਉਹਦੇ ਕਰਕੇ ਮੇਰੀ ਵਾਈਫ ਨੂੰ ਆਲਰੇਡੀ ਪੁਲਿਸ ਬਾਰੇ ਕਾਫੀ ਜਾਣਕਾਰੀ ਸੀਗੀ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਡਿਪਾਰਟਮੈਂਟ ਆ ਕਿਸ ਤਰੀਕੇ ਨਾਲ ਚੱਲਦਾ ਆ, ਕਿਵੇਂ ਆਪਾਂ ਲੇਟ ਹੋਣਾ, ਤੇ ਉਸ ਚੀਜ਼ ਦੀ ਮੈਨੂੰ ਹੈਲਪ ਮਿਲੀ। ਤੇ ਬਾਕੀ ਜਿੰਨਾ ਵੀ ਮੈਨੂੰ ਵਕਤ ਮਿਲਦਾ, ਜੇ ਥੋੜ੍ਹਾ ਬਹੁਤਾ ਕਿਤੇ ਹਫ਼ਤੇ ਬਾਅਦ ਦਸਵੀਂ ਦੇਣੀ, ਜਿੰਨਾ ਕੁ ਮੈਂ ਫੈਮਿਲੀ ਨਾਲ ਸਪੈਂਡ ਕਰ ਸਕਦਾ, ਕਿਤੇ ਮਾੜਾ ਮੋਟਾ ਕੋਈ ਆਊਟਿੰਗ ਕਰ ਸਕਦਾ ਜਾਂ ਸਾਲ ਬਾਅਦ ਕਿਤੇ ਨਾ ਕਿਤੇ ਆਊਟ ਆਫ ਸਟੇਟ ਜਾ ਕੇ ਤੋ ਕਰੀਦਾ। ਬਾਕੀ ਡਿਪਾਰਟਮੈਂਟ ਦਾ ਕੰਮ ਉਹ ਵੀ ਜ਼ਰੂਰੀ ਆ।
ਸਰ, ਜੋ ਯੰਗ ਐਸਪੀਰੈਂਟ ਨੇ ਜੋ ਪੁਲਿਸ ਡਿਪਾਰਟਮੈਂਟ ਜੁਆਇਨ ਕਰਨਾ ਚਾਹੁੰਦੇ ਨੇ ਜਾਂ ਆਲਰੇਡੀ ਯੰਗ ਆਫੀਸਰਸ ਜੋ ਆਲਰੇਡੀ ਪੁਲਿਸ ਡਿਪਾਰਟਮੈਂਟ ਦਾ ਪਾਰਟ ਨੇ, ਕੀ ਮੈਸੇਜ ਤੁਸੀਂ ਦੇਣਾ ਚਾਹੋਗੇ ਉਹਨਾਂ ਨੂੰ? ਜੋ ਵੀ ਤੁਸੀਂ ਪੁਲਿਸ ਡਿਪਾਰਟਮੈਂਟ 'ਚੋਂ ਸਿੱਖਿਆ, ਤੁਹਾਡੇ ਐਕਸਪੀਰੀਐਂਸਸ ਦੇ ਬੇਸਿਸ ਤੇ ਕੀ ਮੈਸੇਜ ਦੇਣਾ ਚਾਹੋਗੇ?
ਜਿਹੜੇ ਤੇ ਆਲਰੇਡੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਯੰਗ ਆਫੀਸਰਸ ਹੈਗੇ ਆ, ਮੇਰੀ ਉਹਨਾਂ ਸਾਰਿਆਂ ਲਈ ਗੁਜ਼ਾਰਿਸ਼ ਇਹ ਹੈਗੀ ਆ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਬਹੁਤ ਤੇਜ਼ੀ ਨਾਲ ਹੁਣ ਰਿਟਾਇਰਮੈਂਟਸ ਹੋ ਰਹੀਆਂ, ਜਿਹੜੇ ਕਿ ਨਾਈਨਟੀਜ਼ ਦੇ ਲਾਗੇ ਮੁਲਾਜ਼ਮ ਭਰਤੀ ਹੋਏ ਸੀ ਉਹ ਰਿਟਾਇਰ ਹੋ ਰਹੇ ਆ।
ਜੀ।
ਤੇ ਜਿਹੜੀ Punjabpolice ਦਾ ਅਗਲੀ ਜ਼ਿੰਮੇਵਾਰੀ ਆ ਉਹ ਸਾਰੇ ਯੰਗ ਆਫੀਸਰਸ ਦੇ ਕੰਢਿਆਂ ਕੰਧਿਆਂ ਤੇ ਆ। ਜੇ ਆਪਾਂ ਆਪਣੀ ਸਕਿੱਲਸ ਨੂੰ ਡਿਵੈਲਪ ਕਰਕੇ ਤੇ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰਕੇ ਆਪਾਂ ਡਿਪਾਰਟਮੈਂਟ ਨੂੰ ਹੋਰ ਉੱਚਾ ਚੁੱਕ ਸਕਦੇ ਹਾਂ, ਤੇ ਅਸੀਂ ਐਫਰਟ ਕਰੀਏ ਕਿ ਜਿਉਂ-ਜਿਉਂ ਤਰੀਕੇ ਬਦਲ ਰਹੇ ਆ ਕ੍ਰਾਈਮ ਦੇ, ਕ੍ਰਿਮੀਨਲਸ ਦੇ ਤਰੀਕੇ ਬਦਲ ਰਹੇ ਆ, ਅਸੀਂ ਵੀ ਅਪ ਟੂ ਡੇਟ ਹੋ ਕੇ ਉਹਦੇ ਨਾਲ ਵਰਕ ਕਰ ਸਕਦੇ ਹਾਂ।
ਜੀ,
ਤੇ ਜਿਹੜੇ ਬੰਦੇ ਡਿਪਾਰਟਮੈਂਟ 'ਚ ਆਉਣਾ ਚਾਹੁੰਦੇ ਆ, ਅਜੇ ਐਸਪੀਰੈਂਟ ਹੈਗੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਬਹੁਤ ਵਧੀਆ ਡਿਪਾਰਟਮੈਂਟ ਆ, ਨਵੇਕਲਾ ਡਿਪਾਰਟਮੈਂਟ ਆ, ਤੁਹਾਨੂੰ ਰੋਜ਼ ਨਵਾਂ ਸਿੱਖਣ ਨੂੰ ਮਿਲਦਾ, ਕੋਈ ਹੈਕਟਿਕ ਨਹੀਂ ਹੈਗਾ। ਉਹ ਨਹੀਂ ਹੈਗਾ ਕਿ ਇੱਕੋ ਚੀਜ਼ ਆ ਤੁਸੀਂ ਬਾਰ-ਬਾਰ ਕਰੀ ਜਾਣੀ ਆ। ਹਰ ਤਫਤੀਸ਼ ਨਵੀਂ ਆ, ਹਰ ਕ੍ਰਾਈਮ ਵੱਖਰਾ ਆ, ਤੇ ਤੁਹਾਨੂੰ ਉਹਦੇ ਨਾਲ ਮਜ਼ਾ ਆਏਗਾ ਜਦੋਂ ਤੁਸੀਂ ਇੱਕ ਵੱਡੇ ਕੇਸ ਨੂੰ ਡੀਲ ਕਰਦੇ ਜੇ, ਡੇਲੀ ਤੁਹਾਨੂੰ ਅਪਡੇਟਸ ਮਿਲਦੀਆਂ, ਤੁਹਾਨੂੰ ਬਹੁਤ ਵਧੀਆ ਫੀਲ ਹੁੰਦਾ।
ਬਿਲਕੁਲ ਬਿਲਕੁਲ। ਸਰ, ਲਾਸਟ ਵਿੱਚ ਤੁਸੀਂ ਸਾਡੇ ਵਿਊਅਰਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੇਰਾ ਆਪਣੇ ਸਾਰੇ ਵਿਊਅਰਸ ਨੂੰ ਇਹੀ ਸੰਦੇਸ਼ ਆ ਕਿ ਅੱਜ ਕੱਲ੍ਹ ਜੋ ਟ੍ਰੈਂਡ ਹੈਗਾ ਕਿ ਸਾਰੇ ਹੀ ਬੱਚੇ, ਜਿਹੜੇ ਯੰਗ ਬੱਚੇ ਹੈਗੇ ਆ, ਉਹ ਬਾਹਰ ਜਾ ਰਹੇ ਆ, ਫੋਰਨ ਜਾ ਰਹੇ ਆ, ਕੈਨੇਡਾ ਜਾ ਰਹੇ ਆ, ਆਸਟ੍ਰੇਲੀਆ ਜਾ ਰਹੇ ਆ। ਮੈਂ ਸਾਰਿਆਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਵਧੀਆ ਪੜ੍ਹਾਈ ਕਰਕੇ ਬਹੁਤ ਕੁਝ ਕਰ ਸਕਦੇ ਹਾਂ। ਇੱਥੇ ਜੌਬਸ ਵੀ ਹੈ, ਅਸੀਂ ਐਫਰਟ ਕਰੀਏ, ਕੰਪੀਟੀਸ਼ਨ ਦੇ ਅਸੀਂ ਹਾਣੀ ਹੋਈਏ। ਪੀ ਸੀ ਐਸ ਲੈਵਲ ਦੀਆਂ, ਆਈ ਪੀ ਐਸ ਲੈਵਲ ਦੀਆਂ, ਈਵਨ ਥੱਲੇ ਲੈਵਲ ਦੀਆਂ ਵੀ, ਸੀ ਕਲਾਸ ਜੌਬਸ ਵੀ, ਬਹੁਤ ਸਾਰੀਆਂ ਜੌਬਸ ਆ। ਅਸੀਂ ਆਪਣੇ ਟੈਲੈਂਟ ਨੂੰ ਬਾਹਰ ਨਾ ਵੇਸਟ ਕਰੀਏ, ਅਸੀਂ ਵੱਧ ਤੋਂ ਵੱਧ ਇੱਥੇ ਰਹਿ ਕੇ ਆਪਣੇ ਦੇਸ਼ ਤੇ ਪੰਜਾਬ ਦੀ ਸੇਵਾ ਕਰ ਸਕੀਏ।
Sir, thank you so much, ਤੁਸੀਂ ਇੰਨੇ ਵਧੀਆ ਐਕਸਪੀਰੀਐਂਸਸ ਸ਼ੇਅਰ ਕੀਤੇ ਸਾਡੀ ਆਡੀਅੰਸ ਦੇ ਨਾਲ ਤੇ ਇਸ ਇਨੀਸ਼ੀਏਟਿਵ ਦਾ ਪਾਰਟ ਬਣਨ ਲਈ ਬਹੁਤ ਬਹੁਤ ਸ਼ੁਕਰੀਆ।
Thank you.
Thank you so much.